ਕੱਲ ਇੱਕ ਤਸਵੀਰ ਦੇਖੀ ਸੀ, ਇੱਥੇ ਕੋਈ ਬੰਨ ਲਾ ਰਹੇ ਸੀਗੇ ਸੰਗਤ ਤੇ ਨਾਲ ਨਾਲ ਬਾਣੀ ਪੜ੍ਹ ਰਹੇ ਸੀਗੇ।
ਮਨ ਮੰਦਰ ਪਰਦੇਸ ਜਲੰਧਰ ਘਟ ਹੀ ਤੀਰਥ ਨਾਵਾ, ਏਕ ਸ਼ਬਦ ਮੇਰੇ ਪਾਰ ਬਸਤਾ ਹੈ ਬਹੁਰ ਜਨਮ ਨਾ ਆਵਾ।
ਗੁਰੂ ਅਮਰਦਾਸ ਮਹਾਰਾਜ ਇਸੇ ਦਰਿਆ ਚੋਂ ਪਾਣੀ ਭਰ ਕੇ ਲੈ ਕੇ ਜਾਂਦੇ ਰਹੇ ਆ, ਹਨਾ, ਮਹਾਰਾਜ ਦੇ ਲਈ, ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਲਈ, ਹਨਾ, ਤੇ ਉਹੀ ਦਰਿਆ ਇਹ।
ਜੀ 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 ਹਾਂਜੀ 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 ਜੀ ਜੀ ਉਹੀ ਦਰਿਆ ਜੀ, ਬਿਲਕੁਲ ਉਹੀ ਦਰਿਆ ਜੀ। ਤੇ ਬਸ ਇਹ ਅਰਜ਼ ਵੀ ਉਹਨਾਂ ਹੀ ਕਬੂਲੀ ਆ। ਨਿਥਾਵਿਆਂ ਦਾ ਥਾਮ, ਨਿਗੱਤਿਆਂ ਦੀ ਗੱਤ, ਨਪੱਤਿਆਂ ਦੀ ਪੱਤ, ਨਧਿਰਿਆਂ ਦੀ ਧਿਰ, ਨਿਆਸਰਿਆਂ ਦੇ ਆਸਰਾ। ਅੱਜ ਦੇਖ ਲਓ ਆਸਰਾ ਵੀ ਬਣਿਆ ਹੋਇਆ, ਪੱਤ ਵੀ ਢਕੀ ਹੋਈ ਆ। ਅਸੀਂ ਅਸੀਂ ਕਿਸੇ ਕੋਲੋਂ, ਸਾਨੂੰ ਕੋਈ ਸੰਸਥਾਵਾਂ ਆਉਂਦੀਆਂ ਨੇ, ਕਹਿੰਦੇ ਦੱਸੋ ਮੁੱਲ ਕੀ ਚਾਹੀਦਾ, ਅਸੀਂ ਕਦੀ ਮੈਂ ਕਿਹਾ ਜੋ ਤੁਹਾਡੀ ਸ਼ਰਧਾ, ਅਸੀਂ ਉਹ ਤੋਂ ਇਲਾਵਾ ਸਾਨੂੰ ਕੁਝ ਨਹੀਂ ਚਾਹੀਦਾ।
ਹੂੰ ਹੂੰ
ਜੋ ਤੁਹਾਡੀ ਆਪਣੇ ਖੁਸ਼ੀ ਨਾਲ ਦੇ ਰਹੇ ਹਾਂ ਉਹੀ, ਨਹੀਂ ਤਾਂ ਕੱਲ ਵਾਸਤੇ ਗੁਰੂ ਸਾਹਿਬ ਆਪੇ ਹੋਰ ਕੋਈ ਭੇਜ ਦੇਗਾ।
ਜੀ ਜੀ।